ਖਾਨੀ ਸਾਧਾ ਦਾ ਸ਼ੋਭਨਾ ਮੇਰਾ ਸ਼ੋਭਨਾ ਜੀ ਸ਼ਾਮ ਸੁੰਦਰ ਮੱਲਨ ਮੱਲਨ ਸਾਹਿਬ ਕੱਲ ਸ਼੍ਰੀ ਰਾਮ ਨਿਲਾ ਧਰਮ ਕਮੇਟੀ ਮਸਜਿਦ ਚੌਂ ਵੱਲੋਂ ਪਹਿਲੀ ਰਾਮਲਾ ਸ਼ੁਰੂ ਕੀਤੀ ਗਈ ਸੀ ਤੁਹਾਡੀ ਗੈਰ ਹਾਜ਼ਰੀ ਤੇ ਤੁਹਾਡੇ ਨਾਲ ਜਿਹੜੇ ਮਿਸ਼ਰਾ ਜੀ ਬੈਠੇ ਨੇ ਇਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ ਕੀ ਸੀ ਗੈਰ ਹਾਜ਼ਰੀ ਦਾ ਕਾਰਨ ਕੋਈ ਨਹੀਂ ਸੀਗਾ ਜੀ ਐਤਕੀ ਮੇਰੀ ਆਪਣਾ ਪ੍ਰਸਾਪ ਸੀਗਾ ਕਮੇਟੀ ਨੂੰ ਜਿਹੜਾ ਮੈਂ ਰੱਖਿਆ ਸੀ ਵੀ ਪਹਿਲਾਂ ਤਾਂ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਹਾਰਟ ਦਾ ਥੋੜਾ ਮੈਂ ਸੇਤ ਨੰਬਰ 2024 ਹਾਂਜੀ 2024 ਮੈਂ ਥੋੜਾ ਸੇਤ ਤੋਂ ਠੀਕ ਨਹੀਂ ਸੀ ਮੈਂ ਕਮੇਟੀ ਨੂੰ ਕਿਹਾ ਸੀ ਕਿ ਮੈਂ ਤੁਹਾਡੀ ਫਾਈਨੈਂਸ਼ੀਅਲੀ ਹੈਲਪ ਜ਼ਰੂਰ ਕਰੂੰਗਾ ਮੈਂ ਸ਼ਰੀਰਕ ਹੈਲਪ ਕੈਦ ਕੀ ਰਾਮਲੀਲਾ ਦੀ ਨਹੀਂ ਕਰ ਪਾਉਂਗਾ ਲੇਕਿਨ ਇਨ ਬਟਵੀਨ ਪੰਜਾਬ ਦੇ ਹਾਲਾਤ ਇਦਾਂ ਦੇ ਹੋ ਗਏ ਕਿ ਹੜ ਆ ਗਿਆ ਬਹੁਤ ਜ਼ਿਆਦਾ ਨੁਕਸਾਨ ਹੋਏ ਜ਼ਿਮੀਦਾਰਾਂ ਦੇ ਵਪਾਰੀ ਭਾਰਾਵਾਂ ਦੇ ਸਾਡੀ ਇੱਕ ਮੀਟਿੰਗ ਰਾਮਲੀਲਾ ਕਮੇਟੀ ਦੇ ਮੈਂਬਰਾਂ ਦੀ ਤੇ ਕਲਾਕਾਰਾਂ ਦੀ ਕਪੂਰਥਲੇ ਦੇ ਇੱਕ ਹੋਟਲ ਦੇ ਵਿੱਚ ਹੋਈ ਜਿੱਥੇ ਮੈਂ ਇੱਕ ਪ੍ਰਸਤਾਵ ਰੱਖਿਆ ਕਿ ਜੇਕਰ ਆਪਾਂ ਐਤਕੀ ਇਨੂੰ ਪੰਜਾਬ ਦੇ ਹੜ੍ਹਾਂ ਨੂੰ ਸਾਹਮਣੇ ਰੱਖਦੇ ਹੋਏ ਕਿਉਂਕਿ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋਇਆ ਹੈ ਜਾਨੀ ਨੁਕਸਾਨ ਵੀ ਹੋਇਆ ਉਹਨਾਂ ਦੇ ਜਾਨਵਰਾਂ ਦਾ ਨੁਕਸਾਨ ਵੀ ਹੋਇਆ ਔਰ ਵਪਾਰੀਆਂ ਦਾ ਮੱਕੀ ਦਾ ਵੀ ਔਰ ਝੋਨੇ ਦਾ ਨੁਕਸਾਨ ਵੀ ਹੋਇਆ ਜੀ ਆਪਾਂ ਆ ਕੀ RAM LILA ਕਮੇਟੀ ਵੱਲੋਂ RAM LILA ਦੁਸ਼ਹਿਰਾ ਨਾਮ ਨਹੀਂਏ ਔਰ ਉੱਤੇ ਜਿੰਨੇ ਪੈਸੇ ਲੱਗਦੇ ਆ ਉਹ ਪੈਸੇ ਆਪਾਂ ਕਪੂਰਥਾਲੇ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਜਾਂ ਆਪਾਂ ਕਿਸੇ ਇੱਕ ਦੋ ਪਿੰਡਾਂ ਜਾ ਕੇ ਲੋਕਾਂ ਨੂੰ ਉਹਨਾਂ ਨੂੰ ਦਈਏ ਜਿਨ੍ਹਾਂ ਦੀਆਂ ਛੱਤਾਂ ਢੱਟ ਚੁੱਕੀਆਂ ਜਿਨ੍ਹਾਂ ਦੇ ਜਾਨਵਰ ਮਰ ਗਏ ਹੋਏ ਮੈਂ ਪ੍ਰਸਤਾਵ ਰੱਖਿਆ ਸੀ ਜਿਹਦੇ ਕਾਰਨ ਇੱਕ ਦੋ ਮੈਂਬਰਾਂ ਨੇ ਤਾਂ ਮੰਨ ਲਿਆ ਲੇਕਿਨ ਜ਼ਿਆਦਾਤਰ ਮੈਂਬਰਾਂ ਨੇ ਇਸ ਨੂੰ ਮੰਨਣ ਤੋਂ ਇਨਕਾਰ ਹੀ ਕਰ ਦਿੱਤੀ ਡਾਇਰੈਕਟਰ ਮਿਸ਼ਰਾ ਸਾਹਿਬ ਨੇ ਵੀ ਕਿਹਾ ਵੀ ਮੱਲਾ ਸਾਹਿਬ ਪ੍ਰਧਾਨ ਜਿਹੜੀ ਗੱਲ ਕਹਿੰਦੇ ਆ ਬਿਲਕੁਲ ਸਹੀ ਕਹਿੰਦੇ ਆ ਵੀ ਆਪਾਂ ਕੀ ਰਾਮਲੀਲਾ ਨਾ ਵੀ ਕਰਾਂਗੇ ਤੇ ਲੋਕ ਗਰੀਬ ਲੋਕਾਂ ਦਾ ਆਪਾਂ ਸਾਥ ਦੇਵਾਂਗੇ ਉਹ ਵੀ ਇੱਕ ਪ੍ਰਭੂ ਰਾਮ ਦੀ ਭਗਤੀ ਆ ਕਿਉਂਕਿ ਉਹ ਪ੍ਰਭੂ ਰਾਮ ਦੇ ਹੀ ਬਣਾਏ ਹੋਏ ਬੰਦੇ ਆ ਲੇਕਿਨ ਉਹਨੂੰ ਨਾ ਮੰਨਦੇ ਹੋਏ ਫਿਰ ਮੈਂ ਜਦੋਂ ਮੈਂ ਦੇਖਿਆ ਕਿ ਮੇਰੀ ਇੱਕ ਗੱਲ ਨਹੀਂ ਮੰਨੀ ਜਾ ਰਹੀ ਫਿਰ ਮੈਂ ਉੱਠ ਕੇ ਬਾਹਰ ਆ ਗਿਆ ਔਰ ਇਹ ਕਹਿ ਕੇ ਆ ਗਿਆ ਕਿ ਠੀਕ ਆ ਤੁਸੀਂ ਫਿਰ ਰਾਮਲੀਲਾ ਜਿਹੜੀ ਮਨਾਣੇ ਚਾਹੁੰਦੇ ਤੁਸੀਂ ਮਨਾਓ ਮੈਂ ਇਹਦੇ ਵਿੱਚ ਸ਼ਮਿਲਿਤ ਨਹੀਂ ਹੋਊਂਗਾ ਮੈਂ ਤੁਹਾਡਾ ਫ ਫਨੈਂਸਲ ਸਹਿਯੋਗ ਕਰੂੰਗਾ ਫਨੈਂਸਲ ਲੋਕ ਦੇ ਵਿੱਚ ਮੈਂ ਲੱਖ ਰੁਪਿਆ ਦੇਣਾ ਸੀ ਮੈਂ ਉਹਨਾਂ ਨੂੰ 50000 ਰੁਪਿਆ ਦੇ ਚੁੱਕਾ ਸੀ 50000 ਰੁਪਿਆ ਹੋਰ ਦੇਣਾ ਸੀ ਇਨ ਬਿਟਵੀਨ ਜਦੋਂ ਹੋਟਲ ਦੇ ਵਿੱਚ ਬਾਰਤਾਲਾਪ ਇਸ ਬਾਰੇ ਹੋਈ ਉਹਨੇ ਥੋੜਾ ਜਿਹਾ ਬਹਿਸ ਦਾ ਰੂਪ ਤਰਨ ਕਰ ਲਿਆ ਜਿਸ ਪ੍ਰਤੀ ਮੈਂ ਉੱਠ ਕੇ ਉੱਥੋਂ ਹੋਟਲ ਚ ਆ ਗਿਆ ਤੇ ਅਗਲੇ ਹੀ ਦਿਨ ਮੈਂ ਮੈਂਬਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨੇ ਮੇਰੇ ਘਰ ਆਣ ਕੇ ਮੈਨੂੰ 50000 ਰੁਪਿਆ ਵੀ ਮੋੜਤਾ ਮੈਂ ਉਹਨਾਂ ਨੂੰ ਪੁੱਛਿਆ ਵੀ 50000 ਰੁਪਿਆ ਤੁਸੀਂ ਕਿਉਂ ਮੋੜ ਰਹੇ ਹੋ ਉਹਨਾਂ ਨੇ ਕੁਝ ਕਿਹਾ ਤਾਂ ਨਹੀਂ ਲੇਕਿਨ ਮੈਂ ਸਮਝ ਗਿਆ ਵੀ ਇਹਨਾਂ ਨੇ ਇਹ ਫੈਸਲਾ ਕੀਤਾ ਹੋਗਾ ਜੇ ਪ੍ਰਧਾਨ ਮੱਲਨ ਨੇ ਰਾਮਲੀਲਾ ਕਮੇਟੀ ਦਾ ਸਹਿਯੋਗ ਨਹੀਂ ਦੇਣਾ ਤੇ ਅਸੀਂ ਪੈਸਿਆਂ ਦਾ ਸਹਿਯੋਗ ਨਹੀਂ ਲੈਣਾ ਜਦੋਂ ਮੈਨੂੰ ਉਹਨਾਂ ਨੇ 50000 ਰੁਪਏ ਦਿੱਤਾ ਮੈਂ ਸਗੋਂ ਅੱਗੇ ਕਿਹਾ ਮੈਂ ਮੈਂ ਪ੍ਰਧਾਨ ਨਾਲ ਤੇ ਇੱਕ ਤਾਂ ਬੇਨਤੀ ਕਰਦਾ ਜੇ ਮੇਰਾ ਤੋਂ ਯਾਦ ਕਿ ਸਹਿਯੋਗ ਨਹੀਂ ਲੈਣਾ ਤੇ ਮੇਰਾ ਪਿਛਲੇ 20 ਸਾਲਾਂ ਦਾ ਵੀ ਜਿਹੜਾ ਫਾਈਨੈਂਸ਼ੀਅਲ ਸਹਿਯੋਗ ਦਿੱਤਾ ਹੋਇਆ ਫਿਰ ਉਹ ਵੀ ਵਾਪਸ ਦੇ ਦਿਓ ਜੇ ਅਣਕ ਲਖਾਨੀਆਂ ਤੇ ਪੂਰੀ ਤਰ੍ਹਾਂ ਦਿਖਾ ਦਿਓ ਤਾਂ ਕਿ ਉਹ ਪੈਸੇ ਵੀ ਮੈਂ ਉਹਨਾਂ ਗਰੀਬ ਲੋਕਾਂ ਨੂੰ ਦੇ ਸਕਾਂ ਜਿਹੜੇ ਹੜਪੀੜਤਾਂ ਨੂੰ ਉਹਨਾਂ ਦੇ ਕੰ ਉਹਨਾਂ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ ਲੇਕਿਨ ਮਿਸ਼ਰਾ ਸਾਹਿਬ ਨੇ ਮੇਰਾ ਪੂਰਾ ਸਮਰਥਨ ਕੀਤਾ ਕਿ ਪ੍ਰਧਾਨ ਜੀ ਬਿਲਕੁਲ ਠੀਕ ਕਹਿ ਰਹੇ ਆ ਇਸ ਕਰਕੇ ਨਾ ਹੀ ਉਹਨਾਂ ਨੇ ਮੈਨੂੰ ਰਾਮਲੀਲਾ ਦੇ ਸੱਦਿਆ ਨਾ ਹੀ ਮੈਂ ਗਿਆ ਮੈਂ ਮਨ ਬਣਾਇਆ ਸੀ ਕਿ ਰਾਮਲੀਲਾ ਦੀ ਫ੍ਰਾਂਸੀ ਹੈਲਪ ਕੁ ਲਾਉਂਗਾ ਲੇਕਿਨ ਜਦੋਂ ਉਹਨਾਂ ਨੇ ਫ੍ਰਾਂਸੀ ਹੈਲਪ ਮੇਰੀ ਵਾਪਸ ਕਰਤੀ ਮੇਰੇ ਮਨ ਨੂੰ ਬੜਾ ਹਟ ਹੋਇਆ ਕਿ ਮੈਂ 20-22 ਸਾਲ ਦਾ ਪ੍ਰਧਾਨ ਕਮਾਲ ਦੀ ਗੱਲ ਉਹੀ ਪ੍ਰਧਾਨ ਨੂੰ ਇਹ ਮੈਂਬਰ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਜੀ ਤੁਹਾਡੇ ਬਗੈਰ ਰਾਮਲੀਲਾ ਵਧੀਆ ਨਹੀਂ ਹੁੰਦੀ ਤੁਸੀਂ ਜਦੋਂ ਦੇ ਆਏ ਆ ਤੇ ਸ਼ਹਿਰ ਦਾ ਰੂਪ ਲੈ ਲਿਆ ਰਾਮਲੀਲਾ ਨੇ ਮੈਨੂੰ ਇੱਕ ਗੱਲ ਬੜੀ ਹਟਜੋਈ ਜਿਸ ਕਰਕੇ ਮੈਂ ਸੋਚਿਆ ਪ੍ਰਭੂ ਰਾਮ ਦੀ ਭਗਤੀ ਰਾਮਲੀਲਾ ਕਰਾਉਣ ਦੇ ਨਾਲ ਹੀ ਨਹੀਂ ਘਰ ਚ ਰਾਮਚੰਦਰ ਜੀ ਮਨਿਸ ਪੜ੍ਹ ਕੇ ਵੀ ਹੋ ਸਕਦੀ ਹੈ ਇਸ ਕਰਕੇ ਮੈਂ ਫੈਸਲਾ ਲੈ ਲਿਆ ਕਿ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਤੇ ਮੈਂ ਅਗਲੇ ਸਾਲ ਫਿਰ ਉਸੇ ਤਰ੍ਹਾਂ ਰਾਮਲੀਲਾ ਨੂੰ ਸਹਿਯੋਗ ਦਵਾਂਗਾ ਐਤਕਿ ਮੈਂ ਜਿਹੜੇ ਫਾਈਨੈਂਸ਼ਲੀ ਸਹਿਯੋਗ ਸੀ ਜਿਹੜੇ ਮੈਨੂੰ ਪੈਸੇ ਮੋੜ ਕੇ ਗਏ ਸੀ ਉਹ ਮੈਂ ਸ਼ਹਿਰ ਦੀ ਦੂਸਰੀ ਰਾਮਲੀਲਾ ਧਰਮ ਕਮੇਟੀ ਨੂੰ ਦੇ ਚੁੱਕਾ ਹਾਂ ਤੇ ਕੁਝ ਮੈਂ ਜਿਹੜੇ ਪੈਸੇ ਬਚੇ ਸੀ ਉਹ ਗਰੀਬ ਪਰਿਵਾਰ ਨੂੰ ਦੇ ਚੁੱਕਾ ਹਾਂ ਮਹਲਾ ਸਾਹਿਬ ਤੁਹਾਡੀ ਹਾਜ਼ਰੀ ਜੀ ਅਕਸਰ ਉਹ ਕਹਿ ਰਹੇ ਨੇ ਕਿ ਜਦੋਂ ਵੀ ਕੋਈ ਆ ਕੇ ਪੁੱਛਦਾ ਕਿ ਪ੍ਰਧਾਨ ਜੀ ਮੱਲਨ ਸਾਹਿਬ ਕਿੱਥੇ ਨੇ ਮਿਸ਼ਰਾ ਜੀ ਕਿੱਥੇ ਨੇ ਉਹ ਕਹਿੰਦੇ ਨੇ ਕਿ ਬਿਮਾਰ ਨੇ ਜਦੋਂ ਅਸੀਂ ਪ੍ਰੈਸ ਨਾਲ ਗੱਲ ਕੀਤੀ ਤੇ ਤੁਹਾਡੇ ਦੋ ਤਿੰਨ ਬੰਦੇ ਨੇ ਕਿਹਾ ਕਿ ਉਹਨੇ ਤਾਂ ਸਟੰਡ ਪਏ ਨੇ ਜਦ ਕਿ ਸਟੰਡ ਤੁਹਾਡੇ ਕਾਫੀ ਸਾਲ ਪਹਿਲਾਂ ਪਏ ਹੋਏ ਨੇ ਇਸ ਵਾਰ ਤੁਸੀਂ ਕੀ ਉਹਨਾਂ ਨੂੰ ਅਪੀਲ ਕਰੋਗੇ ਮੇਰੇ ਸਰ ਮੈਨੂੰ ਆਪੇ ਬਹੁਤ ਮਹਿਸੂਸ ਹੋਇਆ ਕਿਉਂਕਿ ਉਹਨਾਂ ਦੀ RAMLILA ਦੀ ਜਿਹੜੀ ਚੰਡਾ ਚੰਡੇ ਦੀ ਰਸਮ ਸੀ ਨਾ ਉਹ ਉਹਨਾਂ ਨੇ ਲਾਈਵ ਹਾਰਦਿਕ ਚੈਨਲ ਕੋਈ ਪੀਪੀਓ ਜੋ ਨੋ ਬਣਾਇਆ ਔਰ ਜੇ ਆਈ ਜਦੋਂ ਮੋਰਚੇ ਦੇਖਿਆ ਉਹਨਾਂ ਨੇ ਆਖਰ ਜਿਹੜਾ ਵੀ ਚੀਫ ਗੈਸਟ ਆਂਦਾ ਚੀਫ ਗੈਸਟ ਪੁੱਛਦਾ ਤਾਂ ਹੈ ਨਾ ਕਿਉਂਕਿ ਮਿਸ਼ਰਾ ਸਾਹਿਬ ਜਿਹੜੇ ਆ ਉਹ 1994 ਦੇ ਡਾਇਰੈਕਟਰ ਆ ਮੈਂ 2004 ਦਾ ਪ੍ਰਧਾਨ ਆ ਉਹ ਆਖਰਦਾਨ ਕੇ ਪੁੱਛ ਲਈ ਹੋਣਗੇ ਨਾ ਪ੍ਰਧਾਨ ਸ਼ਾਮਪੰਦਰ ਮੱਲਨ ਤੇ ਤੁਹਾਡੇ ਮਿਸ਼ਰਾ ਸਾਹਿਬ ਡਾਇਰੈਕਟਰ ਨਹੀਂ ਦੇ ਦੇ ਉਹਨਾਂ ਨੂੰ ਕਹਿ ਦਿੱਤਾ ਗਿਆ ਹੋਗਾ ਵੀ ਬ ਉਸ ਸਟੇਜ ਦੇ ਉੱਤੇ ਜਦੋਂ ਉਹਨਾਂ ਨੂੰ ਬਿਮਾਰ ਕਿਹਾ ਗਿਆ ਉਹਨਾਂ ਨੇ ਸਟੇਜ ਦੇ ਉੱਤੇ ਸਭ ਨੂੰ ਭੁੱਲਿਆ ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਪ੍ਰਧਾਨ ਸ਼ਾਮ ਸੁੰਦਰ ਮੱਲਨ ਤੇ ਡਾਇਰੈਕਟਰ ਮਿਸ਼ਰਾ ਸਾਹਿਬ ਬਿਮਾਰ ਆ ਜਦ ਕਿ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਬਿਮਾਰ ਸੀ ਹੁਣ ਨਹੀਂ ਮੈਂ ਬਿਮਾਰ ਹੈ ਲੇਕਿਨ ਫਿਰ ਵੀ ਮੈਂ ਕਮੇਟੀ ਨੂੰ ਪਹਿਲੇ ਕਹਿ ਚੁੱਕਾ ਮੈਂ ਤੁਹਾਡੀ ਫਾਈਨੈਂਸ਼ਲੀ ਹੈਲਪ ਕਰਨੀ ਹੈ ਲੇਕਿਨ ਮਿਸ਼ਰਾ ਸਾਹਿਬ ਦੇ ਸਟੰਟ ਪੈਨ ਨੂੰ ਤੇ 6 ਸਾਲ ਹੋ ਚੁੱਕੇ ਹੋਇਆ ਮੈਨੂੰ ਸਮਝ ਨਹੀਂ ਆਈ ਔਰ ਮੈਨੂੰ ਇਹ ਵੀ ਪਤਾ ਲੱਗਾ ਜਦੋਂ ਕੋਈ ਰਾਮ ਭਗਤਾ ਦੇ ਕੋਲੋਂ ਗਹਾਈ ਲੈਣ ਜਾਂਦੇ ਆ ਤਾਂ ਵਿੱਤੀ ਸਹਿਯੋਗ ਲੈ ਉੱਥੇ ਵੀ ਕਹੀ ਜਾਂਦੇ ਉਹਨਾਂ ਨੂੰ ਪੁੱਛਦੇ ਪ੍ਰਧਾਨ ਨਹੀਂ ਆਇਆ ਗਿੱਦ ਪ੍ਰਧਾਨ ਪੈਸੇ ਲੈ ਕੇ ਜਾਂਦਾ ਲੇਕਿਨ ਉਹ ਇਹ ਹੀ ਕਹਿੰਦੇ ਆ ਕਿ ਪ੍ਰਧਾਨ ਐਤ ਕੀ ਠੀਕ ਨਹੀਂ ਜਦਕਿ ਮੈਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਬਿਲਕੁਲ ਫਿੱਟਾਂ ਮੈਂ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਬਾਰੇ ਇਦਾਂ ਦਾ ਪ੍ਰਚਾਰ ਨਾ ਕਰੋ ਮੈਂ ਬਿਲਕੁਲ ਠੀਕ ਆ ਮੈਂ ਫਿੱਟਾਂ ਮੈਂ ਜਦੋਂ ਜੀ ਕਰੂਗਾ ਮੇਰੀ ਵੀ ਰਾਮਲੀਲਾ ਉਦਾਂ ਦੀ ਹੋਈ ਆ ਜਿੱਦਾਂ ਦੀ 20 ਸਾਲ ਪਹਿਲਾਂ ਸੀ ਮੈਂ ਹੁਣ ਵੀ ਸਹਿਯੋਗ ਦੇਣਾਗਾ ਲੇਕਿਨ ਐਤ ਕੀ ਮਜਬੂਰ ਰਾਮਲੀਲਾ ਤੋਂ ਪਿੱਛੇ हट ਕੇ ਜੋ ਵੀ ਸਹਿਯੋਗ ਦਊਗਾ ਨਹੀਂ ਇਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਇੱਦਾਂ ਬਾਹਰ ਕਰ ਦਿੱਤਾ ਇਹਦਾ ਮੁੱਖ ਕਾਰਨ ਕੀ ਹੈ ਇੱਕ ਪ੍ਰੈਸਟੀਜ ਇਸ਼ੂ ਬਣਾਇਆ ਗਿਆ ਕਿ ਕਿ ਇਹਨਾਂ ਤੁਹਾਨੂੰ ਬਾਹਰ ਕੱਢਣ ਲਈ ਜਿਸ ਤਰ੍ਹਾਂ ਦੇਖਿਆ ਕਿ ਇੱਥੇ ਸ਼ਹਿਰ ਕਪੂਰਥਲਾ ਸ਼ਹਿਰ ਰਾਜੇ ਮਹਾਰਾਜੇ ਦਾ ਸ਼ਹਿਰ ਹੈ ਔਰ ਸਾਰੇ ਆੜਤੀਆ ਜੀਵਨ ਸ਼ਹਿਰ ਤੁਹਾਡੇ ਵਾਕਿਬ ਹੈ ਜੇ ਇਹਨਾਂ ਨੂੰ ਕੋਈ 1100 ਦੀ ਪਰਚੀ ਕਟਵਾਉਂਦਾ ਸੀ ਤੁਹਾਨੂੰ 5100 ਦੀ ਕਟਵਾਉਂਦਾ ਸੀ ਤੁਸੀਂ ਇਹਦੇ ਬਾਰੇ ਨਹੀਂ ਕਿਹਾ ਕਿ ਜਿਹੜਾ ਮੈਂ ਤੁਈ ਮੈਂ 50 ਹਜ਼ਾਰ ਆਪਣੇ ਫਾਈਨੈਂਸ਼ੀਅਲ ਵਿੱਚੋਂ ਮਦਦ ਕਰਾਂਗਾ ਤੁਸੀਂ ਤਾਂ ਇਹਨਾਂ ਨੂੰ ਕੁਝ ਰੁਪਏ ਹੋਰ ਵੀ ਇਕੱਠੇ ਕਰਕੇ ਫਿਰ 50 ਹਜ਼ਾਰ ਤੁਹਾਨੂੰ ਕਿਉਂ ਮੋੜ ਕੇ ਗਏ ਪਿਛਲਾ ਵੀ ਮੁਨਾਫਾ ਮੋੜ ਕੇ ਜਾਂਦੇ ਮੈਂ ਸਰ ਇਹਦੇ ਤੁਹਾਨੂੰ ਕਿਹਾ ਮੈਨੂੰ ਖਰਟ ਹੀ ਜ਼ਿਆਦਾ ਹੋਇਆ ਕਿਉਂਕਿ ਸਾਡੀ ਰਾਮਲੀਲਾ ਦੇ ਚਾਰ ਪੰਜ ਲੱਖ ਰੁਪਏ ਲੱਗਦਾ ਜੇ ਚ ਪ੍ਰਧਾਨਾਤੇ ਮੇਰੀ ਜ਼ਿੰਮੇਵਾਰੀ 10 ਲੱਖ ਰੁਪਏ ਦੇਂਦੀ ਹੁੰਦੀ ਐ ਐਤਕੀ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਲੱਖ ਰੁਪਏ ਹੀ ਇਕੱਠਾ ਕਰਕੇ ਦਊਂਗਾ ਕਿਉਂਕਿ ਮੈਂ ਸ਼ਰੀਰਕ ਇੰਨਾ ਜ਼ਿਆਦਾ ਠੀਕ ਨਹੀਂ ਲੇਕਿਨ ਉਹ ਲੱਖ ਰੁਪਏ ਦੇ ਵਿੱਚੋਂ ਹਲਸਾ ਜੀ ਸੁਖਨਾ ਜੀ ਮੇਰਾ ਨਾਮ ਇਹ ਸ਼ਸ਼ੀਕਾਂਤ ਮਿਸ਼ਰਾ ਹੈ ਉਸ਼ੋ ਜੀ ਮਸਜਦ ਚੌਂਕ ਵੇ ਗੱਲ ਰਾਮਲਾ ਸ਼ੁਰੂ ਹੋਈ ਪਹਿਲੀ ਨਾਈਟ ਸੀ ਤੁਹਾਡੀ ਯਾਦ ਨਹੀਂ ਸੀ ਤੇ ਜਿਹੜੇ ਕਾਫੀ ਲੋਕ ਮੁਖਵਾਨ ਆਏ ਦੋਨੋਂ ਪੁੱਛਾ ਮਿਸ਼ਰਾ ਜੀ ਕਿੱਥੇ ਕੋਈ ਗੈਰਾਂ ਮਿਸ਼ਰਾ ਜੀ ਬਿਮਾਰ ਨੇ ਕੋਈ ਗੈਰਾਂ ਮਿਸ਼ਰਾ ਜੀ ਸਟੈਂਡ ਪਏ ਨੇ ਸਚਾਈ ਕੀ ਹੈ ਨੇ ਸਟੈਂਟ ਵਾਲੇ ਜਿਹੜੀ ਗੱਲ ਕੀਤੀ ਉਹਨਾਂ ਨੇ ਸਟੈਂਡ ਤੇ ਦੇਖੋ ਜੀ 2019 ਚ ਮੈਨੂੰ ਸਟੈਂਟ ਪਏ ਸੀਗੇ ਲੇਕਿਨ ਉਹ ਵੀ ਫਿੱਟ ਸੀਗਾ ਮੈਂ ਲੇਕਿਨ ਕੁਝ ਡਾਕਟਰ ਨੇ ਲਪਰਵਾਇਆ ਜੋ ਵੀ ਹੈਗਾ ਇਸ ਤਰੀਕੇ ਨਾਲ ਸਟੈਂਟ ਮੈਨੂੰ ਪਾਇਆ ਗਿਆ ਲੇਕਿਨ ਮੈਂ 2019 ਚ ਵੀ ਰਾਮਲੀਲਾ ਕੀਤੀ ਹੈ ਜੀ ਡਾਇਰੈਕਟਰ ਮੈਂ ਜਦ ਵੀ ਬਣਿਆ ਰਿਹਾ ਸਟੇਜ ਸੈਕਟਰੀ ਵੀ ਬਣਿਆ ਰਿਹਾ ਆਪਣੀ ਸਟੇਜ ਦਾ ਤੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਹ ਕਿਉਂ ਇਸ ਚੀਜ਼ ਨੂੰ ਇਗਨੋਰ ਕਰਦੇ 94 ਤੋਂ ਦਿਲ 2024 ਤੱਕ ਰਾਮਲੀਲਾ ਤੋਂ 30 ਸਾਲ ਸੇਵਾ ਨਿਭਾਈ ਆ ਐਸ ਸਰ ਕੀ ਹਾਲ ਹੋਈ ਕੋਈ ਸੈਸੀ ਕਰਨ ਦਾ ਨਹੀਂ ਹੋ ਰਿਹਾ ਤੁਹਾਡੀ ਸਭਾ ਇਹ ਤੁਹਾਨੂੰ ਅਨੋਰ ਨਹੀਂ ਪਤਾ ਰਿਹਾ ਮੈਂ ਦੇ ਬਾਰੇ ਖੈਰ ਕੁਝ ਹੋਰ ਨਹੀਂ ਕਹਿਣਾ ਚਾਹੁੰਦਾ ਲੇਕਿਨ ਇਹ ਜਰੂਰ ਮਹਿਸੂਸ ਕਰਦਾ ਇੱਕ ਡਾਇਰੈਕਟਰ ਹੁੰਦੇ ਨਾਤੇ ਵੀ ਮੇਰੇ ਤੋਂ ਬਿਨਾ ਪੁੱਛੇ ਰਾਮਲੀਲਾ ਦੀ ਰੈਸਲ ਸ਼ੁਰੂ ਕਰਾਈ ਗਈ ਡਾਇਰੈਕਟਰ ਨੂੰ ਇੱਕ ਵਾਰ ਵੀ ਇਹ ਨਹੀਂ ਪੁੱਛਿਆ ਗਿਆ ਵੀ ਤੁਸੀਂ ਰਾਮਲੀਲਾ ਦੀ ਰੈਸਲ ਸ਼ੁਰੂ ਕਿਉਂ ਨਹੀਂ ਕਰਾ ਰਹੇ ਹੋ ਔਰ ਇਹੀ ਸੀ ਤਰੀਕੇ ਨਾਲ ਮੈਨੂੰ ਹਰ ਸਾਲ ਇਗਨੋਰ ਕੀਤਾ ਜਾ ਰਿਹਾ ਸੀ ਜਿਹੜਾ ਮੈਂ ਮਹਿਸੂਸ ਕਰਦਾ ਸੀ ਮੈਨੂੰ ਹੱਟ ਹੁੰਦਾ ਸੀਗਾ ਤੇ ਮੈਂ ਇਹ ਕਰਕੇ ਮੈਂ ਸਾਇਲੈਂਟ ਹੋ ਗਿਆ ਮੈਂ ਕਿ ਚਲੋ ਜੋ ਕਰ ਦੇਣੇ ਕਰਨ ਦੇ ਕੰਮ ਉੱਥੇ ਕੋਣ ਨਿਭਾ ਰਿਹਾ ਡਾਇਰੈਕਟਰ ਦੀ ਕੋਣ ਭੂਮਿਕਾ ਮੈਨੂੰ ਇਹਦੇ ਬਾਰੇ ਕੋਈ ਨੋਲੇਜ ਨਹੀਂ ਹੈ ਵੀ ਉੱਥੇ ਡਾਇਰੈਕਟਰ ਦੀ ਕੋਣ ਭੂਮਿਕਾ ਨਿਭਾ ਰਿਹਾ ਹੈ ਕੋਈ ਗਲਤ ਫਵਾਆਂ ਕਿਉਂ ਤੁਹਾਡੇ ਜਿਹੜੇ ਕਿ ਚੇਅਰਮੈਨ ਜੇ ਦੇ ਰਿਹਾ ਕਿ ਜਿੰਨੇ ਕਿ ਰਾਮਲੀਲਾ ਦੇ ਸੱਜਣਾ ਕਿ ਉਹਦੇ ਉਹ ਕਹਿੰਦਾ ਉਹ ਬਿਮਾਰ ਆ ਮੱਲਨ ਸਾਹਿਬ ਜਿਹੜੇ ਕਿ ਤੁਹਾਡੇ ਪ੍ਰਧਾਨ ਆ ਤੁਸੀਂ ਇੱਕ ਡਾਇਰੈਕਟਰ ਨੂੰ ਜਿੱਦਾਂ ਕਿਸਾਨਾਂ ਨੂੰ ਇੱਕ ਅੰਨ ਦਾਤਾ ਮੰਨਿਆ ਜਾਂਦਾ ਵਾ ਕਿ ਤੁਹਾਨੂੰ ਇੱਕ ਡਾਇਰੈਕਟਰ ਨੂੰ ਪੂਰਾ ਇੱਕ ਖਾਲੀ ਕਿਤਾਬ ਮੰਗਰ ਸਾਹਿਬ ਕੋਲ ਜਿਹੜਾ ਕਿ ਯਾਦ ਰਹਿੰਦਾ ਉਹ ਤੁਹਾਨੂੰ ਹੀ ਕਿਉਂ ਮੁੱਦਾ ਬਣਾ ਕੇ ਤੇ ਵਿੱਚ ਕੋਈ ਪ੍ਰੈਸਟਿਜ ਇਸ਼ੂ ਜਾਂ ਕਿਸੇ ਦਾ ਸਿਆਸੀ ਲੀਡਰ ਦਾ ਦਬਾਅ ਹੈਗਾ ਜਿਹੜਾ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਬਾਦ ਦੇਖੋ ਜੀ ਪ੍ਰਮਾਤਮਾ ਭਗਵਾਨ ਸ਼੍ਰੀ ਰਾਮਲੀਲਾ ਦੀ ਜਿਹੜੀ ਇਹ ਗੱਲ ਹੈਗੀ ਵੀ ਅਸੀਂ ਪਰਮਾਤਮਾ ਦੇ ਪ੍ਰਤੀ ਕਿਸੇ ਦੇ ਕੋਈ ਅਲੋਕੇਸ਼ਨ ਨਹੀਂ ਲਗਾਉਣਾ ਚਾਹੁੰਦੇ ਲੇਕਿਨ ਇਹਨਾਂ ਜਰੂਰ ਅਸੀਂ ਮਹਿਸੂਸ ਕਰਦੇ ਆਂ ਵੀ ਸ਼ਾਮ ਸ਼ੁੰਦਰ ਮੱਲਨ ਜੀ ਨੇ ਇੱਕ ਪ੍ਰਸਤਾਵ ਰੱਖਿਆ ਸੀਗਾ ਉਹ ਪ੍ਰਸਤਾਵ ਕੋਈ ਮਾੜਾ ਨਹੀਂ ਸੀਗਾ ਮੈਂ ਇਨਸਾਨੀ ਤੌਰ ਤੇ ਇੱਕ ਜ਼ਰੂਰ ਕਹੂੰਗਾ ਵੀ ਇਹ ਹੋ ਜੇ ਪ੍ਰਸਤਾਵ ਦਿੱਤੇ ਚਲੋ ਬੈਠ ਕੇ ਆਪਸ ਵਿੱਚ ਕੋਈ ਕੰਪਰੋਮਾਈਜ਼ ਕੀਤਾ ਜਾ ਸਕਦਾ ਸੀਗਾ ਥੋੜਾ ਬਹੁਤ ਐਸੀ ਫੰਡ ਉੱਧਰ ਵੀ ਦੇ ਸਕਦੇ ਸੀਗੇ ਅੱਗੇ ਵੀ ਗੱਲ ਕਰਕੇ ਆਮ ਲੇਲਾ ਵੀ ਕੀਤੀ ਜਾ ਸਕਦੀ ਸੀ ਜੇ ਇਨਸਾਨੀ ਤੌਰ ਤੇ ਦੇਖਿਆ ਜਾਂਦੇ ਲੇਕਿਨ ਅਸੀਂ ਇੱਕ ਪਾਰਟੀ ਬਣਾ ਕਰਕੇ ਕਿਸੇ ਤਰੀਕੇ ਨਾਲ ਮਹਿਸੂਸ ਕੀਤਾ ਵੀ ਇਗਨੋਰ ਕੀਤਾ ਗਿਆ ਇਸ ਚੀਜ਼ ਨੂੰ ਔਰ ਮੈਨੂੰ ਖਾਸ ਕਰਕੇ ਇਸ ਗੱਲ ਦਾ ਹੀ ਦੁੱਖ ਸੀਗਾ ਕਿਉਂਕਿ ਮੈਂ 2004 ਦੇ ਵਿੱਚ 2 ਸਾਲ ਮੈਂ ਰਾਮ ਲੀਲਾ ਨਹੀਂ ਕੀਤੀ 2004 ਚ ਸ਼੍ਰੀ ਸ਼ਾਮਸ਼ੰਦਰ ਮੱਲਨ ਜੀ ਜਿਹੜੇ ਹਨ ਫਰਦਾਨ ਸ਼੍ਰੀ ਰਾਮ ਲੀਲਾ ਧਰਮ ਕਮੇਟੀ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਔਰ ਇਹਨਾਂ ਦੇ ਬੁਲਾਉਣ ਤੋਂ ਬਾਅਦ ਸਾਡੀ ਇੱਕ ਪ੍ਰੋਮਿਸ ਹੋਈ ਸੀ ਕਿ ਆਪਾਂ ਦੁਸ਼ਹਿਰਾ ਮਨਾਇਆ ਕਰੀ ਇੱਥੇ ਔਰ ਉਸ ਸਾਲ ਤੋਂ ਅਸੀਂ ਅਗਲੇ ਸਾਲ 2580 ਦੁਸ਼ਹਿਰਾ ਬਣਾਣਾ ਸ਼ੁਰੂ ਕੀਤਾ ਜੋ ਅੱਜ ਸ੍ਰੀ ਰਾਮ ਲੀਲਾ ਟਰਮ ਕਟਵੀ ਦਾ ਦੁਸ਼ਹਿਰਾ ਆਪਣੇ ਆਪ ਨੂੰ ਕਹਿੰਦਾ ਹੈ ਇਹਦੇ ਬਾਰੇ ਮੈਂ ਕੁਝ ਹੋਰ ਨਹੀਂ ਕੁਝ ਕਹਿ ਸਕਾਂ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਹਾਰਡ ਪੀੜਤਾ ਹਰੇਕ ਧਾਰਮਿਕ ਸੰਸਥਾਵਾਂ ਹਰੇਕ ਲੀਡਰ ਆਪਣੀ ਜੇਬ ਦੇ ਵਿੱਚ ਉੱਥੇ ਪੈਸੇ ਦੇ ਦੇ ਇਹਨਾਂ ਦੇ ਕਹਿ ਇਹਨਾਂ ਦੇ ਕਹਿਣ ਦਾ ਮਤਲਬ ਰਾਮ ਲੀਲਾ ਨਾ ਕਰਵਾਓ ਅਸੀਂ ਹਾਰਡ ਪੀੜਤਾ ਦੀ ਮਦਦ ਕਰਾਂਗੇ ਜੇ ਇੱਕ ਸਾਲ ਤੁਹਾਡੀ ਰਾਮ ਲੀਲਾ ਨਹੀਂ ਚੱਲਦੀ ਕਿ ਇਹ ਜਿਹੜੇ ਕਿ ਤੁਹਾਡੇ ਪਾਤਰ ਆ ਜੋ ਵੀ ਤੁਹਾਡੇ ਚੇਅਰਮੈਨ ਇਹਨਾਂ ਦੇ ਦਿਮਾਗ 'ਚ ਆਈ ਕਿ ਸਾਡੀ ਉਹਨਾਂ ਬੁੱਕਤ ਘਟ ਜਾਊਗੀ ਕਿ ਰਾਮ ਲੀਲਾ ਨਾ ਕਰ ਨਹੀਂ ਨਹੀਂ ਮੈਂ ਇਹ ਚੀਜ਼ ਨਹੀਂ ਕਹਾਂਗਾ ਦੇਖੋ ਇਹ ਸੋਚ ਨਹੀਂ ਹੋਣੀ ਚਾਹੀਦੀ ਇਹ ਦਿਨ ਬੁੱਕਤ ਨਹੀਂ ਕਰਦੀ ਬਲਕਿ ਇਨਸਾਨੀ ਤੌਰ ਤੇ ਬਾਕੀ ਲੋਕਾਂ ਨੂੰ ਜੇ ਪਤਾ ਲੱਗਦਾ ਵੀ ਸ਼੍ਰੀ ਰਾਮ ਵਾਲਿਆ ਧਰਮ ਕਟੇ ਮਸੀਤ ਚੌਕ ਕਪੂਰਥਲਾ ਲੋਕਾਂ ਦੀ ਭਲਾਈ ਲਈ ਵੀ ਕੰਮ ਕਰਦੇ ਨੇ ਨਾ ਕਿ ਸਿਰਫ ਕਿ ਰਾਮੇਲਾ ਕਰਦੇ ਨੇ ਅੱਜ ਪੰਜਾਬ ਚ ਆਈ ਹੋਈ ਆਫਤਾਂ ਨੂੰ ਧਿਆਨ ਚ ਰੱਖ ਕੇ ਇਹਨਾਂ ਨੇ ਜਿਹੜਾ ਕਦਮ ਚੱਕਿਆ ਹੈਗਾ ਮੈਂ ਸਮਝਦਾ ਕਿ ਜਿਹੜੀ ਪਾਰਟੀਆਂ ਸਾਨੂੰ ਇੱਕ ਚੰਦੇ ਦੇ ਰੂਪ ਵਿੱਚ ਕੋਈ ਫੰਡ ਦਿੰਦੀ ਸੀ ਸਾਇਦ ਉਹ ਅੱਗੇ ਤੋਂ ਇਸ ਨੂੰ ਵੱਧ ਕੇ ਦਿੰਦੀਆਂ ਇਹ ਮੇਰੀ ਸੋਚ ਆਪਣੀ ਹੈਗੀ ਮੈਂ ਸਮਝਦਾ ਜੇ ਇਹ ਕਾਰਜ ਕੀਤਾ ਗਿਆ ਹੁੰਦਾ ਤਾਂ ਇੱਕ ਪੁਰਾਣਾ ਮੈਂ ਪੁਰਾਣਾ ਜਿਹੜਾ ਕਿ ਬੰਦਾ ਤੁਸੀਂ ਜਿਹਦਾ ਡਾਇਰੈਕਟਰ ਹੋ ਇੱਕ ਦੇਖੋ ਪਰਾਣਾ ਪੋਦਾ ਉਹਨੂੰ ਅਖਾੜਨਾ ਬਹੁਤ ਔਖਾ ਉਹ ਤੁਹਾਨੂੰ ਕਿਉਂ ਅਖਾੜਿਆ ਗਿਆ ਸਿਰਫ ਇੱਕ ਤੁਸੀਂ ਸੁਗੇਸ਼ਨ ਦੇਣ ਕਰਕੇ ਕਿ ਅਸੀਂ ਹੜਪੀ ਦੀ ਮਦਦ ਕਰਾਂਗੇ ਜਦਕਿ ਪ੍ਰਭੂ ਜਿਹੜੇ ਰਾਮ ਆ ਕੋਈ ਵੀ ਆਪਣੇ ਸੰਤ ਮਹਾਤਮਾ ਉਹ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ ਇੱਕ ਸਾਲ ਨਾ ਵੀ ਮੈਂ ਸਤ ਸੰਗ ਜਾਂ ਕੋਈ ਇੱਕ ਸਾਲ ਜਾਂ ਮਹੀਨੇ ਕੋਈ ਨਾ ਵੀ ਮਸਾ ਸੰਗ ਕੋ ਕੁਝ ਕਰੂੰਗਾ ਕਿ ਮੈਨੂੰ ਕੋਈ ਫਰਕ ਨਹੀਂ ਪੈ ਚੱਲਦਾ ਨਹੀਂ ਉਹ ਖਾੜਨ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਉਹ ਖਾੜਨ ਲਈ ਕੋਈ ਗੱਲ ਨਹੀਂ ਮੈਂ ਇਦਾਂ ਦੀ ਕਰੂੰਗਾ ਵੀ ਉਹ ਖਾੜਨ ਲਈ ਕੋਈ ਗੱਲ ਨਹੀਂ ਲੇਕਿਨ ਮੈਂ ਮਹਿਸੂਸ ਕਰ ਰਿਹਾ ਸੀ ਕੁਝ ਇੱਕ ਟਾਈਮ ਤੱਕ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਕਹਿੰਦੇ ਨੇ ਕਿ ਯੂਜ਼ ਥਰੋ ਵਾਲੀ ਗੱਲ ਮੇਰੇ ਨਾਲ ਹੋ ਰਹੀ ਸੀਗੀ ਵੀ ਇੱਕ ਸ਼ਾਮਚੰਦਰ ਮੱਲਨ ਨੇ ਸਟੇਜ ਤੇ ਮੈਨੂੰ ਡਾਇਰੈਕਟਰ ਦੇ ਸੰਗਿਆ ਨਾਲ ਪ੍ਰਪੋਜ਼ ਕਰਦੇ ਹੁੰਦੇ ਸੀਗੇ ਲੇਕਿਨ ਮੈਂ ਦੇਖਿਆ ਮੈਂ ਅਜੇ ਇੱਕ ਸਟੇਜ ਸੈਕਟਰੀ ਬਣ ਕੇ ਰਹਿ ਗਿਆ ਸੀਗਾ ਜਦ ਕਿ ਇਸ ਰਾਮਲੇ ਚ ਜਿਹੜੀ ਵੀ ਰਮਾਇਣ ਇਸ ਟਾਈਮ ਹੋ ਰਹੀ ਹੈ ਉਹ ਮੈਂ ਤਕਰੀਬਨ ਮੇਰੇ ਹੱਥਾਂ ਨਾਲ ਲਿਖੀ ਹੋਈ ਹੈ ਕਈ ਰਮਾਇਣਾਂ ਨੂੰ ਮਿਲਾ ਕੇ ਆਪਸ ਵਿੱਚ ਮੈਂ ਲਿਖੀ ਸੀਗੀ ਜਿਹੜੀ ਅੱਜ ਇਹ ਕਰਦੇ ਪਏ ਨੇ ਇਸ ਰਮਾਇਣ ਨੂੰ ਜਦ ਮੈਂ ਲੈ ਕੇ ਆਇਆ ਸੀਗਾ 1994 ਵਿੱਚ ਮੈਨੂੰ ਇਹ ਕਿਹਾ ਸੀ ਕਿ ਮਿਸ਼ਰਾ ਜੀ ਰਮੈਣ ਇੱਥੇ ਨਹੀਂ ਚੱਲਨੀ ਲੇਕਿਨ ਅੱਜ ਇਸੇ ਰਮੈਣ ਨੂੰ ਲਾਈਕ ਕਰਦੇ ਪਏ ਔਰ ਸਾਡੀ ਰਾਮਲਾ ਧਰਮ ਕਮੇਟੀ ਮਸੀਤ ਚੌਕ ਕਪੂਰਥਲਾ ਦੀ ਰਾਮਲਾ ਸਾਡੇ ਕਪੂਰਥਲਾ ਸ਼ਹਿਰ ਦੇ ਵਿੱਚ ਨੰਬਰ 1 ਤੇ ਮੰਨੀ ਜਾਂਦੀ ਹੈਗੀ ਇਹਨਾਂ ਮੈਂ ਲੋਕਾਂ ਦੇ ਮੂੰਹੋਂ ਸੁਣਦਾ ਦੂਜੀ ਗੱਲ ਤੁਸੀਂ ਇਹ ਕਹਿ ਰਹੇ ਹੋ ਵੀ ਸੇਵਾ ਕਰਨ ਵਾਲੀ ਗੱਲ ਵੀ ਦੇਖੋ ਮਾਨਵ ਸੇਵਾ ਤੋਂ ਵੱਡਾ ਤੇ ਕੁਝ ਵੀ ਨਹੀਂ ਹੈਗਾ ਔਰ ਮਾਨਵ ਸੇਵਾ ਲਈ ਜੇ ਪ੍ਰਧਾਨ ਸ਼ਾਮਸ਼ੰਦਰ ਮੱਲ ਨੇ ਕਦਮ ਉਠਾਇਆ ਸੀਗਾ ਤੇ ਮਾਲੋ ਸੇਵਾ ਦੇ ਨਾਤੇ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਹਾਂ ਤਾਂ ਆਪਾਂ ਇਸ ਵਾਰ ਇਹ ਕੰਮ ਕਰ ਲੈਨੇ ਆ ਤੇ ਹੋ ਸਕਦਾ ਆਪਾਂ ਆਰਾਮ ਲੀਲਾ ਅਗਲੀ ਵਾਰ ਹੋਰ ਵੀ ਜ਼ਿਆਦਾ ਫੰਡ ਕਿਤੇ ਨ ਕਿਤੇ ਇਹ ਵੀ ਹੋ ਸਕਦਾ ਜੀ ਤੁਹਾਡਾ ਨਾਲ ਸਲਾਹ ਕਰ ਸਕਦੇ ਜਿੱਦਾਂ ਦੀ ਆਰਾਮ ਲੀਲਾ ਚਲੋ ਬੰਦ ਨਾ ਕਰਦੇ ਆਰਾਮ ਲੀਲਾ ਤਾਂ ਜਿੰਨੇ ਪੈਸੇ ਇਕੱਠੇ ਹੁੰਦੇ ਆ ਥੋੜੇ ਉੱਥੇ ਲੱਗ ਜਾਂਦੇ ਥੋੜੇ ਹੜਪੀੜਾਂ ਦੀ ਮਦਦ ਹੋ ਜਾਂਦੀ ਕਿ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਧਿਆਨ ਦੇ ਵਿੱਚ ਨੇ ਤੁਹਾਡੇ ਧਿਆਨ ਦੇ ਵਿੱਚ ਅਸੀਂ ਇਦਾਂ ਕਰੀ ਇਦਾਂ ਸਲਾਹ ਹੋਈ ਨਹੀਂ ਮੇਰੇ ਇਸ ਗੱਲ ਤੇ ਧਿਆਨ ਸੀਗਾ ਜਦ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇੱਕ ਪਾਰਟੀਕੂਲਰ ਨਾਂ ਨਹੀਂ ਲਿਆਂਗਾ ਲੇਕਿਨ ਮੈਂ ਕਿਸੇ ਐਸੇ ਪਦ ਦੇ ਉੱਤੇ ਬੈਠੇ ਹੋ ਬੰਦੇ ਨੂੰ ਮੈਂ ਇਸ ਗੱਲ ਨੂੰ ਜਵਾਬ ਦਿੱਤਾ ਜੇ ਸਿਰਫ ਇਸੇ ਨਾਤੇ ਜਿਹੜਾ ਮਨੂਜ ਮੇਰੇ ਠੇਸ ਆਈ ਸੀ ਵੀ ਕਿ ਪ੍ਰਧਾਨ ਜਿਹੜਾ 2004 ਤੋਂ ਪ੍ਰਧਾਨਗੀ ਕਰਦਾ ਪਿਆ 21 ਸਾਲ ਦਾ ਸਮਾਂ ਉਹਨੇ ਗੁਜ਼ਾਰਿਆ ਜਦ ਉਸ ਪ੍ਰਧਾਨ ਦੀ ਕੋਈ ਬੁੱਕਤ ਨਹੀਂ ਮਹਿਸੂਸ ਕੀਤੀ ਗਈ ਤੇ ਫਿਰ ਮੈਂ ਕੀ ਵੈਲਿਊ ਰੱਖਦਾ ਯਾਰ ਮੈਂ ਜੇ ਡਾਇਰੈਕਟਰ ਹੋਣ ਦੇ ਨਾਤੇ ਮੈਂ ਸਮਝਿਆ ਕਿ ਸਾਇਦ ਮੈਂ ਸਟੇਜ ਤੇ ਕਿ ਬਲਾਰਾ ਹੀ ਹੋ ਗਿਆ ਮੈਂ ਡਾਇਰੈਕਟਰੀ ਵਾਲੀ ਗੱਲ ਨਹੀਂ ਮੈਂ ਉਸ ਪਰਮਾਤਮਾ ਮੈਂ ਇੱਕ ਸਨਾਤਨ ਧਰਮ ਵਿੱਚ ਪੈਦਾ ਹੋਣ ਦੇ ਨਾਤੇ ਮੈਨੂੰ ਬੜਾ ਹੱਟ ਹੈਗਾ ਇਸ ਗੱਲ ਦਾ ਕਿ ਅੱਜ ਪਰਮਾਤਮਾ ਸ਼੍ਰੀ ਰਾਮ ਦੀ ਲੀਲਾ ਜਿਹਨੂੰ ਅਸੀਂ ਬੜ ਚੜ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੰਦੇ ਸੀਗੇ ਅੱਜ ਉਹ ਸੰਦੇਸ਼ ਕਿਸੇ ਦੂਸਰੀ ਦਿਸ਼ਾ ਨੂੰ ਮੁੜਨ ਦਾ ਅੰਦਰ ਵਿੱਚ ਤੁਹਾਨੂੰ ਅਸੀਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਆਪਸੀ ਪਿਆਰ ਸਭ ਨੂੰ ਬਣਿਆ ਰਵੇ ਯੁੱਧ ਨੂੰ ਅੱਗੇ ਕੀਤਾ ਜਾਵੇ ਟਾਈਮ ਦੇ ਅਨਸਾਰ ਬਣਦਾ ਯੁੱਧ ਹੈ ਤਾਂ ਫਰਜ਼ ਵੀ ਯੁੱਧ ਅੱਗੇ ਹੋ ਕੇ ਇਸ ਮਾਨ ਨੂੰ ਸੰਭਾਲ ਲੈ ਲੇ ਕਿ ਇੱਕ ਤਰੀਕੇ ਨਾਲ ਸੰਭਾਲ ਲੈ ਨਾ ਕਿ ਕਿਸੇ ਦੇ ਦਿਲ ਨੂੰ ਹੱਟ ਪੁਚਾ ਕੇ ਕੋਈ ਦੁੱਖ ਦੇ ਕੇ ਆਪਾਂ ਇਸ ਨੂੰ ਅੱਗੇ ਕਰੀਏ ਬਸ ਮੈਂ ਇਹੀ ਸੁਨੇਹਾ ਦੇਣਾ ਚਾਹਾਂ। ਥੈਂਕ ਯੂ ਸਰ।